ਜੈ ਮਾਤਾ ਦੀ, ਜੈ ਸ਼੍ਰੀ ਰਾਮ। ਮੈਂ ਸੋਨੂ ਸੇਠੀ, ਸੇਠੀ ਢਾਬਾ ਜ਼ੀਰਕਪੁਰ ਤੋਂ। ਪਿਛਲੇ ਦਿਨੀਂ ਜੀ ਅਸ਼ਟਮੀ ਵਾਲੇ ਦਿਨ, ਜਿਸ ਦਿਨ ਨਵਰਾਤਰੇ ਖਤਮ ਹੋਏ ਨੇ, ਇੱਕ ਫੈਮਿਲੀ ਸਾਡੇ ਸੇਠੀ ਢਾਬਾ ਤੇ ਆਈ ਹੈ ਤੇ ਉਹਨਾਂ ਨੇ ਖਾਣੇ ਦਾ ਆਰਡਰ ਕੀਤਾ ਹੈ ਔਰ ਉਹਨਾਂ ਨੇ ਸਾਡੇ ਤੇ ਆਰੋਪ ਲਗਾਇਆ ਕਿ ਇਹਨਾਂ ਦੇ ਖਾਣੇ ਦੇ ਵਿੱਚੋਂ ਦੀ ਹੱਡੀ ਨਿਕਲੀ ਹੈ। ਔਰ ਇਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡਾ ਵੈਸੇ ਢਾਬਾ, ਅਖਬਾਰਾਂ ਦੇ ਵਿੱਚ ਬਹੁਤ ਖਬਰਾਂ ਲੱਗੀਆਂ ਕਿ ਵੈਸ਼ਨੋ ਢਾਬਾ, ਵੈਸ਼ਨੋ ਢਾਬਾ। ਵੈਸੇ ਸਾਡਾ ਢਾਬਾ ਹੈ, ਵੈਜ ਨਾਨ ਵੈਜ ਹੈ। ਔਰ ਜੇ ਕੋਈ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਤੇ ਉਹਦੇ ਵਾਸਤੇ ਜੀ ਮੈਂ ਸਾਰਿਆਂ ਤੋਂ ਮਾਫੀ ਮੰਗ ਰਿਹਾ। ਔਰ ਮੈਂ ਖੁਦ ਹਿੰਦੂ ਹਾਂ ਔਰ ਮੈਂ ਕਿਸੇ ਵੀ ਹਿੰਦੂ ਦੀ ਭਾਵਨਾ ਨੂੰ ਭੜਕਾਉਣ ਵਾਸਤੇ ਕੋਈ ਸਾਡੇ ਵੱਲੋਂ ਦੀ ਇਸ ਤਰ੍ਹਾਂ ਦੀ ਹਰਕਤ ਨਹੀਂ ਹੋਈ, ਜਦੋਂ ਕਿ ਮੇਰੀ ਤਾਂ ਆਪ ਰੋਜੀ ਰੋਟੀ ਹੈ। ਜੇ ਮੈਂ ਆਪਣੀ ਰੋਜੀ ਰੋਟੀ ਦੇ ਨਾਲ ਇਸ ਤਰ੍ਹਾਂ ਖਿਲਵਾੜ ਕਰਾਂਗਾ ਤੇ ਮੇਰਾ ਤਾਂ ਸਾਰਾ ਕੰਮ ਫੇਲ ਹੋ ਜਾਏਗਾ। ਸੋ ਗਲਤੀ ਹੋ ਗਈ ਹੈ ਜੀ ਸਾਡੇ ਬੰਦਿਆਂ ਤੋਂ, ਮੈਂ ਉਹਨਾਂ ਦੀ ਛੁੱਟੀ ਕਰ ਦਿੱਤੀ ਹੈ ਦੋ ਕਾਰੀਗਰਾਂ ਦੀ। ਔਰ ਮੈਂ ਕਿਸੇ ਦੀ ਵੀ ਭਾਵਨਾ ਨੂੰ ਠੇਸ ਨਹੀਂ ਪਹੁੰਚਾਈ। ਜੇ ਕਿਸੇ ਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਗਲਤੀ ਹੋਈ ਹੈ ਤੇ ਮੈਂ ਉਹਦੇ ਵਾਸਤੇ ਸਾਰਿਆਂ ਕੋਲੋਂ ਦੀ ਮਾਫੀ ਮੰਗਦਾ ਔਰ ਆਇੰਦਾ ਕਦੇ ਵੀ ਇਸ ਤਰ੍ਹਾਂ ਦੀ ਗਲਤੀ ਨਹੀਂ ਹੋਏਗੀ। ਜੈ ਸ਼੍ਰੀ ਰਾਮ।